ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ, ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ, ਮੇਰਾ ਥੰਬਨੇਲ ਲੱਗਿਆ ਹੋਇਆ ਕਿ ਚਾਂਦੀ ਦੇ ਗਹਿਣੇ ਆਪਾਂ ਘਰ ਦੇ ਵਿੱਚ ਕਿਵੇਂ ਚਮਕਾਉਣੇ ਆ। ਕਿਉਂਕਿ ਆਪਣੇ ਹਰੇਕ ਦੇ ਕੋਲੇ ਸੋਨਾ ਚਾਂਦੀ ਦੇ ਗਹਿਣੇ ਹੁੰਦੇ ਨੇ, ਪਰ ਜਦੋਂ ਇਹ ਚਾਂਦੀ ਦੇ ਗਹਿਣੇ ਕਾਲੇ ਹੋ ਜਾਂਦੇ ਨੇ ਤਾਂ ਆਪਾਂ ਨੂੰ ਬਹੁਤ ਹੀ ਭੈੜੇ ਲੱਗਦੇ ਨੇ। ਜਦੋਂ ਆਪਾਂ ਸੁਨਿਆਰ ਕੋਲ ਜਾਂਦੇ ਹਾਂ ਤਾਂ ਉਹ ਕੁਛ ਨਾ ਕੁਛ ਚਾਂਦੀ ਆਪਣੀ ਉੱਤੋਂ ਲਾਹ ਲੈਂਦੇ ਨੇ, ਚਾਹੇ ਚਾਂਦੀ ਹੈ ਚਾਹੇ ਸੋਨਾ ਹੈਗਾ, ਪਰ ਆਪਾਂ ਨੂੰ ਉਹ ਸਾਫ਼ ਕਰਨ ਲਿਜਾਉਣੇ ਪੈਂਦੇ ਨੇ, ਮਜਬੂਰੀ ਹੁੰਦੀ ਹੈ, ਕਿਉਂਕਿ ਕਾਲੇ ਪਏ ਜਿਹੜੇ ਗਹਿਣੇ ਨੇ ਉਹ ਆਪਣੇ ਪਾਏ ਉਹ ਬੁਰੇ ਲੱਗਦੇ ਨੇ। ਤੇ ਜਦੋਂ ਆਪਾਂ ਸੁਨਿਆਰ ਕੋਲ ਜਾਂਦੇ ਹਾਂ, ਉਹ ਕੁਛ ਨਾ ਕੁਛ ਚਾਂਦੀ ਹੈ ਜਿਹੜੀ ਆਪਣੀ ਕੀ ਹੈ ਭੋਰ ਲੈਂਦੇ ਨੇ। ਇਸ ਕਰਕੇ ਆਪਾਂ ਡਰਦੇ ਹਾਂ ਵੀ ਚੱਲ ਆਪਾਂ ਐਂ ਘਰੇ ਹੀ ਸਾਫ਼ ਕਰ ਲਈਏ। ਕਈ ਵਾਰ ਆਪਾਂ ਸਾਫ਼ ਕਰ ਲੈਂਦੇ ਹਾਂ, ਪਰ ਆਪਣੇ ਜਿਹੜੇ ਗਹਿਣੇ ਨੇ ਉਹ ਪ੍ਰੋਪਰ ਜਿਹੜੇ ਸਾਫ਼ ਘਰੇ ਉਹੋ ਜਿਹੇ ਨਹੀਂ ਹੁੰਦੇ ਜਿਹੇ ਜਿਹੇ ਆਪਾਂ ਸੁਨਿਆਰ ਤੋਂ ਕਰਵਾ ਕੇ ਆਉਂਦੇ ਆਂਗੇ। ਹਾਂਜੀ, ਤੁਹਾਨੂੰ ਅੱਜ ਅਸੀਂ ਇਸ ਵੀਡੀਓ 'ਚ ਇਹ ਦੱਸਾਂਗੇ ਵੀ ਆਪਾਂ ਚਾਂਦੀ ਦੇ ਗਹਿਣੇ ਨੇ ਕਿਵੇਂ ਚਮਕਾਉਣੇ ਆ, ਸਿਰਫ ਜਿਵੇਂ 5 ਰੁਪਈਆਂ ਦੇ ਵਿੱਚ, ਜਿਵੇਂ ਸੁਨਿਆਰ ਨੇ ਤੁਹਾਡੇ ਗਹਿਣੇ ਸਾਫ਼ ਕਰ ਦਿੰਦੇ ਨੇ, ਚਿੱਟੇ ਚਮਕਾ ਦਿੰਦੇ ਨੇ ਚਾਂਦੀ ਦੇ, ਉਵੇਂ ਹੀ ਦੱਸਾਂਗੇ ਤੁਹਾਨੂੰ। ਜੇਕਰ ਚੈਨਲ ਤੇ ਨਵੇਂ ਆਏ ਹੋ, ਪਹਿਲੀ ਵਾਰ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਸ ਨਾਲ ਸਾਡਾ ਕੀ ਹੈ ਮੋਟੀਵੇਸ਼ਨ ਵੱਧਦਾ ਹੈਗਾ। ਇਹ ਵੀਡੀਓ ਤੁਹਾਡੇ ਲਈ ਸਾਰਿਆਂ ਲਈ ਬਹੁਤ ਵਧੀਆ, ਕਿਉਂਕਿ ਚਾਂਦੀ ਸੋਨੇ ਦੇ ਗਹਿਣੇ ਅੱਜ ਕੱਲ੍ਹ ਹਰੇਕ ਦੇ ਹੁੰਦੇ ਨੇ, ਬੱਚਿਆਂ ਦੇ ਹੁੰਦੇ ਨੇ, ਆਪਣੇ ਲਾ ਲਾ ਝਾਂਜਰਾਂ ਲਾ ਲਾ, ਚੂੜੀਆਂ ਜਾਂ ਕੰਗਣ ਬੱਚਿਆਂ ਦੇ। ਜਿਹੜੀ ਚਾਂਦੀ ਹੁੰਦੀ ਹੈ ਛੇਤੀ ਹੀ ਕੀ ਹੈ ਆਪਣੇ ਕਾਲੀ ਪੈ ਜਾਂਦੀ ਹੈ, ਜਿਹੜੀ ਪਾਈ ਉਹ ਬੁਰੀ ਲੱਗਦੀ ਹੈ। ਇਹਨੂੰ ਸਿਰਫ ਤੁਸੀਂ 5 ਰੁਪਈਆਂ ਦੇ ਵਿੱਚ ਚਾਂਦੀ ਨੂੰ ਚਮਕਾ ਸਕਦੇ ਹੋ। ਚਾਂਦੀ ਦੇ ਗਹਿਣੇ ਆਪਾਂ ਘਰੇ ਹੀ ਸਾਫ਼ ਕਰਨੇ ਆ, ਤੁਹਾਨੂੰ ਸੁਨਿਆਰ ਦੇ ਕੋਲ ਜਾਣ ਦੀ ਬਿਲਕੁਲ ਲੋੜ ਨਹੀਂ ਪਊਗੀ ਅੱਜ ਤੋਂ ਬਾਅਦ, ਜੇਕਰ ਤੁਸੀਂ ਇਹ ਵੀਡੀਓ ਦੇਖੋਗੇ। ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਇਹਨੂੰ ਸਕਿੱਪ ਨਾ ਕਰਿਓ। ਤੁਹਾਨੂੰ ਇਸ ਵੀਡੀਓ ਵਿੱਚ ਇੰਜ ਦੱਸਾਂਗੇ ਵੀ ਇਹ ਜਿਹੜੇ ਚਾਂਦੀ ਦੇ ਗਹਿਣੇ ਨੇ ਆਪਾਂ ਕਿਸ ਕਿਸ ਚੀਜ਼ ਤੋਂ ਸਾਫ਼ ਕਰਦੇ ਹਾਂ। ਇਹ ਵੀਡੀਓ ਦੇ ਵਿੱਚ ਆਪਾਂ ਸਾਰੀ ਵੀਡੀਓ ਬਣਾਈ ਹੋਈ ਹੈਗੀ, ਜਿਹੜੀ ਆਪਾਂ ਮਤਲਬ ਡੈਮੋ ਦਿੱਤਾ ਹੋਇਆ ਵੀ ਆਪਾਂ ਚਾਂਦੀ ਦੇ ਗਹਿਣੇ ਕਿਸ ਕਿਸ ਚੀਜ਼ ਨਾਲ ਸਾਫ਼ ਕੀਤੇ ਹੋਏ ਨੇ। ਤੁਸੀਂ ਉਵੇਂ ਪ੍ਰੋਸੈਸ ਕਰਨਾ। ਜੇਕਰ ਤੁਸੀਂ ਸੁਨਿਆਰ ਦੇ, ਜਿਵੇਂ ਆਪਾਂ ਸੁਨਿਆਰ ਤੋਂ ਸਾਫ਼ ਕਰਾ ਕੇ ਲਿਆਉਣਾ ਚਾਂਦੀ ਦੇ ਗਹਿਣੇ, ਜੇਕਰ ਤੁਸੀਂ ਉਹੇ ਜਿਹੇ ਗਹਿਣੇ ਚਾਹੁੰਦੇ ਹੋ ਤਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿੱਪ ਨਾ ਵਿੱਚੋਂ ਜ਼ਰੂਰ ਕਰਿਓ ਜੀ। ਜੇਕਰ ਤੁਸੀਂ ਵੀਡੀਓ ਸਕਿੱਪ ਕਰ ਦੇਣਾ ਤਾਂ ਤੁਹਾਨੂੰ ਵਿੱਚੋਂ ਜਿਹੜੇ ਉਹਦੇ ਵਿੱਚ ਆਪਾਂ ਪ੍ਰੋਡਕਟ ਪਾਏ ਨੇ ਸਾਫ਼ ਕਰਨ ਲੱਗਿਆ ਉਹ ਤੁਹਾਨੂੰ ਪਤਾ ਨਹੀਂ ਲੱਗਣਾ, ਤੁਹਾਡੇ ਗਹਿਣੇ ਨੇ ਜਿਹੜੇ ਉਹੇ ਜਿਹੇ ਸਾਫ਼ ਨਹੀਂ ਹੋਣਗੇ। ਤਾਂ ਆਪਾਂ ਤੁਹਾਨੂੰ ਅੱਜ ਇਹ ਵੀਡੀਓ ਦੇ ਵਿੱਚ ਇਹ ਦੱਸਾਂਗੇ ਕਿ ਆਹ ਦੇਖੋ ਜੀ, ਅੱਜ ਚੂੜੀਆਂ ਜੀ ਇਹ ਸਾਫ਼ ਕੀਤੀਆਂ ਨੇ ਚਾਂਦੀ ਦੀਆਂ, ਸਿਰਫ 5 ਰੁਪਏ ਲੱਗਦੇ ਨੇ ਆਪਣੇ। ਤੁਸੀਂ ਕਿੰਨੇ ਮਰਜ਼ੀ ਗਹਿਣੇ ਸਾਫ਼ ਕਰ ਲਓ ਘਰੋਂ, 5 ਰੁਪਈਆਂ ਦੇ ਵਿੱਚ ਕਰ ਲਓਗੇ, ਤੁਹਾਨੂੰ ਵੱਧ ਖਰਚਾ ਨਹੀਂ। ਕੋਈ ਸੁਨਿਆਰ ਦੇ ਜਾਂਦੇ ਹੋ, ਪੈਸੇ ਆਪਾਂ ਤੋਂ ਲੈਂਦੇ ਨੇ, ਬਿਨਾਂ ਪੈਸੇ ਤੋਂ ਅੱਜ ਕੱਲ੍ਹ ਕੋਈ ਕਿਸੇ ਦਾ ਕੋਈ ਕੰਮ ਨਹੀਂ ਕਰਦਾ ਹੈਗਾ। ਅੱਜ ਤੁਹਾਨੂੰ ਆਪਾਂ ਘਰੇ ਹੀ ਗਹਿਣੇ ਜਿਹੜੇ ਸਾਫ਼ ਕਰਕੇ ਦਿਖਾਉਣੇ ਆਗੇ। ਜੇਕਰ ਚੈਨਲ ਤੇ ਹਾਂ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਡੀਓ, ਕਿਉਂਕਿ ਇਹ ਹਰੇਕ ਦੇ ਕੰਮ ਦੀ, ਇਹੋ ਜਿਹੀ ਕੋਈ ਇਹ 'ਚ ਕੋਈ ਗੱਲ ਨਹੀਂ ਵੀ ਕਿਸੇ ਦੇ ਕੰਮ ਨਾ ਆਵੇ, ਕਿਉਂਕਿ ਹਰੇਕ ਦੇ ਘਰੇ ਗਹਿਣੇ ਜ਼ਰੂਰ ਹੁੰਦੇ ਨੇਗੇ। ਜਦੋਂ ਗਹਿਣੇ ਕਾਲੇ ਹੋ ਜਾਂਦੇ ਨੇ ਤਾਂ ਉਹ ਆਪਾਂ ਨੂੰ ਬੁਰੇ ਲੱਗਦੇ ਨੇ, ਆਪਾਂ ਪਾਉਣ ਨੂੰ ਜੀਅ ਨਹੀਂ ਕਰਦਾ। ਆਪਾਂ ਇਹ ਤੋਂ ਬਾਅਦ ਕਿ ਉਹਨਾਂ ਨੂੰ ਵਟਾ ਲੈਂਦੇ ਹਾਂ ਵੀ ਚੱਲ ਕਾਲੇ ਹੋ ਗਏ, ਹੋਰ ਬਦਲ ਕੇ ਨਵੇਂ ਲੈ ਆਈਏ, ਕਿਉਂਕਿ ਹਰੇਕ ਦੇ ਕੋਲ ਇੰਨੀ ਗੁੰਜਾਇਸ਼ ਨਹੀਂ ਹੁੰਦੀ ਕਿ ਆਪਦੇ ਗਹਿਣੇ ਨੂੰ ਵਾਰ-ਵਾਰ ਚੇਂਜ ਕਰ ਸਕੇ। ਤੁਹਾਨੂੰ ਅੱਜ ਆਪਾਂ ਇੱਕ ਵੀਡੀਓ ਵਧੀਆ ਇਹੋ ਜਿਹੀ ਬਣਾਈ ਹੈ ਕਿ ਜਿਹਦੇ ਨਾਲ ਤੁਸੀਂ ਆਪਦੇ ਗਹਿਣੇ ਨੇ ਜਿਹੜੇ ਸਿਰਫ 5 ਕੁ ਰੁਪਈਆ, 5 ਤੋਂ ਵੱਧ ਰੁਪਈਏ ਲੱਗਦੇ ਨਹੀਂ ਹੈਗੇ, ਤੁਸੀਂ ਉਹਨੂੰ ਕੀ ਹੈ ਆਪਦੇ ਘਰੇ ਹੀ ਸਾਫ਼ ਕਰ ਲੈਂਦੇ ਹੋ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਇਹ ਵੀਡੀਓ, ਤੁਸੀਂ ਕਿਵੇਂ ਸਾਫ਼ ਕਰਨੇ ਹੈਗੇ।
ਹਾਂਜੀ, ਪਹਿਲਾਂ ਕੀ ਲੈਣਾ ਹੈ? ਆਪਾਂ ਕਟੋਰੀ ਲੈਣੀ ਹੈ। ਕਟੋਰੀ ਦੇ ਵਿੱਚ ਆਪਾਂ ਪਾਉਣਾ ਈਨੋ। ਈਨੋ ਤੁਸੀਂ ਕੋਈ ਵੀ ਪਾ ਸਕਦੇ ਜਿਹੜਾ ਤੁਸੀਂ ਵਰਤਦੇ। ਜਦੋਂ ਆਪਾਂ ਨੂੰ ਕੋਈ ਐਸਿਡਿਟੀ ਹੋ ਜਾਂਦੀ, ਆਪਾਂ ਈਨੋ ਲਿਆਉਂਦੇ ਹਾਂ। ਨਾਰਮਲ ਈਨੋ 5 ਕੁ ਰੁਪਈਆਂ ਦਾ ਆਪਾਂ ਨੂੰ ਮਿਲ ਜਾਂਦਾ ਹੈਗਾ। ਬਾਹਲਾ ਵੱਡਾ ਆਪਾਂ ਨੂੰ ਪੈਸੇ ਖਰਚਣ ਦੀ ਲੋੜ ਨਹੀਂ ਹੈਗੀ, ਆਪਾਂ ਕਿਤੋਂ ਵੀ ਲੈ ਸਕਦੇ ਹਾਂ, ਅੰਦਰ ਕਰਿਆਨੇ ਦੀ ਦੁਕਾਨ ਤੋਂ, ਆਪਣੇ ਪਿੰਡ ਚੋਂ। ਇਹ ਤੋਂ ਬਾਅਦ ਤੁਸੀਂ ਇਹਦੇ ਵਿੱਚ ਕੀ ਪਾਉਣਾ ਹੈਗਾ? ਕੋਲਗੇਟ ਪਾਉਣਾ ਜੀ, ਰਾਮਦੇਵ ਵਾਲਾ ਕੋਲਗੇਟ ਪਾ ਲਓ ਤੁਸੀਂ। ਇਹਦੀ ਕੁਆਂਟਿਟੀ ਮਤਲਬ ਜੇਕਰ ਤੁਹਾਡੇ ਗਹਿਣੇ ਜ਼ਿਆਦਾ ਨੇ, ਤੁਸੀਂ ਉਹਦੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਹੋਗੇ। ਇਹਦਾ ਰਿਜ਼ਲਟ ਬਹੁਤ ਵਧੀਆ, ਤੁਸੀਂ ਅੱਗੇ ਦੇਖੋ ਜੀ। ਆਪਾਂ ਤੁਹਾਨੂੰ ਇੱਕ ਚੂੜੀ ਸਾਫ਼ ਕਰਕੇ ਦਿਖਾਉਣੇ ਆਂਗੇ। ਦੋ ਚੂੜੀਆਂ ਨੇ, ਇੱਕ ਚੂੜੀ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਬਿਲਕੁਲ ਚਿੱਟੀ, ਜਿਵੇਂ ਸੁਨਿਆਰ ਸਾਫ਼ ਕਰਕੇ ਦਿੰਦੇ ਨੇ, ਉਵੇਂ ਹੋ ਜੂਗੀ। ਥੋੜਾ ਜਿਹਾ ਇਹਦੇ ਵਿੱਚ ਪਾ ਦਿਓ ਗਰਮ ਪਾਣੀ। ਗਰਮ ਪਾਣੀ ਪਾਉਣਾ, ਠੰਡਾ ਨਹੀਂ ਪਾਉਣਾ, ਥੋੜਾ ਜਿਹਾ ਪਾਉਣਾ, ਜਿਹਦਾ ਆਪਾਂ ਕੀ ਇਹ ਪੇਸਟ ਤਿਆਰ ਕਰਨਾ ਹੈਗਾ, ਇੱਕ ਗਾੜਾ ਪੇਸਟ ਹੋ ਜੇ। ਤੁਸੀਂ ਲੈਣਾ ਟੂਥ ਬੁਰਸ਼, ਜਿਹਦੇ ਨਾਲ ਆਪਾਂ ਕੀ ਇਹ ਬੁਰਸ਼ ਕਰਦੇ ਆ, ਉਹ ਸੌਫਟ ਬੁਰਸ਼ ਲੈਣਾ ਹੈਗਾ। ਉਹਦੇ ਨਾਲ ਇਸ ਪੇਸਟ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਕੋਲਗੇਟ ਨੂੰ ਤੇ ਈਨੋ ਨੂੰ, ਜਿਹੜਾ ਕਿ ਇੱਕ ਪੇਸਟ ਬਣ ਜੂ। ਜਿਹੜੀ ਇੱਕ ਮਤਲਬ ਗੰਢਾਂ ਜਿਹੜੀ ਪੇਸਟ ਦੀਆਂ, ਉਹ ਤੁਸੀਂ ਮਾਰ ਕੇ ਇੱਕ ਪੇਸਟ ਜਿਹਾ ਬਣਾ ਲਓ, ਜਿਹਦੇ ਨਾਲ ਹੁਣ ਆਪਾਂ ਦੇਖੋ ਚੂੜੀ ਹੈ ਜੀ ਕਾਲੀ ਹੋਈ ਪਈ ਹੈ, ਇਹਨੂੰ ਆਪਾਂ ਸਾਫ਼ ਕਰਦੇ ਹਾਂ। ਇਸ ਬੁਰਸ਼ ਨਾਲ ਤੁਸੀਂ ਕੀ ਰਬ ਕਰਨਾ ਹੌਲੀ ਹੌਲੀ ਜਿਹੜੇ ਗਹਿਣੇ ਨੇ ਤੁਹਾਡੇ ਉਹਨਾਂ ਤੇ, ਜਿੱਥੇ ਵੀ ਕਾਲਸ, ਸਾਰੇ ਗਹਿਣੇ ਤੇ ਕਾਲਸ ਹੈ, ਹੌਲੀ ਹੌਲੀ ਉਹਨੂੰ ਕੀ ਬੁਰਸ਼ ਕਰੀ ਜਾਓ ਇਹਦੇ ਉੱਪਰ ਸਾਰੇ ਤੇ, ਚੰਗੀ ਤਰ੍ਹਾਂ ਇਹਨੂੰ ਕੀ ਰਬ ਕਰ ਲਓ। ਜਿਹੜੀ ਕਿ ਇਹਦੀ ਕਾਲਸ ਹੈ, ਜਿਹੜੀ ਈਨੋ ਹੈ ਤੇ ਕੋਲਗੇਟ ਹੈ, ਇਹਦੀ ਸਾਰੀ ਜਿਹੜੀ ਕਾਲਸ ਹੈ ਉਹ ਪੱਟ ਦੇਣਗੇ। ਤੁਹਾਡੇ ਜਿਹੜੇ ਗਹਿਣੇ ਨੇ ਬਿਲਕੁਲ ਕਾਲਿਆਂ ਤੋਂ ਚਿੱਟੇ ਹੋ ਜਾਣਗੇ। ਇਹ ਦੇਖੋ, ਐਵੇਂ ਚੰਗੀ ਤਰ੍ਹਾਂ ਇਹਨੂੰ ਕੀ ਰਬ ਕਰਨਾ। ਤੁਸੀਂ ਗਰਮ ਪਾਣੀ ਲੈ ਲੈਣਾ, ਠੰਡੇ ਦੀ ਵਰਤੋਂ ਨਹੀਂ ਕਰਨੀ ਹੈਗੀ। ਗਰਮ ਪਾਣੀ ਨਿੱਘਾ ਜਿਹਾ ਹੋਵੇ, ਜਿਹਦੇ ਨਾਲ ਕੀ ਹੈ ਜਿਹੜੀ ਇਹਦੇ ਵਿੱਚੋਂ ਮੈਲ ਮੂਲ ਹੁੰਦੀ ਹੈ, ਜਿਹੜੀ ਜੰਮੀ ਹੋਈ ਕਾਲਸ ਹੁੰਦੀ ਹੈ ਆਪਣੇ ਗਹਿਣਿਆਂ ਤੇ, ਉਹ ਸਾਰੀ ਲਹਿ ਜਾਂਦੀ ਹੈਗੀ। ਤੁਸੀਂ ਜੀ ਕੋਲਗੇਟ ਰਾਮਦੇਵ ਵਾਲਾ ਹੀ ਯੂਜ਼ ਕਰਨਾ, ਹੋਰ ਕੋਈ ਯੂਜ਼ ਨਹੀਂ ਕਰਨਾ। ਤੇ ਇੱਕ ਈਨੋ, ਇਹਨੂੰ ਚੰਗੀ ਤਰ੍ਹਾਂ ਤੁਸੀਂ ਆ ਸਾਰੇ ਆਪਦੇ ਜਿਹੜੇ ਤੁਹਾਡੇ ਗਹਿਣੇ ਨੇ, ਕੋਈ ਵੀ ਆਪਣੇ ਪੰਜੇਬਾਂ ਪਈਆਂ ਹੁੰਦੀਆਂ, ਚੂੜੀਆਂ ਜਾਂ ਬੱਚਿਆਂ ਦੇ ਛੋਟਿਆਂ ਦੇ ਛਗਲੇ ਪਏ ਹੁੰਦੇ ਨੇ, ਉਹ ਕਾਲੇ ਹੋ ਜਾਂਦੇ ਨੇ ਥੋੜੇ ਚਿਰ ਬਾਅਦ ਹੀ। ਗਰਮੀ 'ਚ ਜ਼ਿਆਦਾਤਰ ਵੱਧ ਕਾਲੇ ਹੁੰਦੇ ਨੇ ਗਹਿਣੇ ਜਿਹੜੇ। ਐਵੇਂ ਚੰਗੀ ਤਰ੍ਹਾਂ ਇਹਨੂੰ ਕੀ ਰਬ ਕਰਨਾ। ਦੇਖੋ ਹੌਲੀ ਹੌਲੀ ਤੇ ਚੂੜੀ ਹੈ ਜਿਹੜੀ ਚਿੱਟੀ ਨਿਕਲਣੀ ਸਟਾਰਟ ਹੋ ਗਈ, ਕਿਉਂਕਿ ਆਪਾਂ ਜਦੋਂ ਗਹਿਣੇ ਨੂੰ ਧਵਾਉਣ ਜਾਂਦੇ ਹਾਂ ਤਾਂ ਉਹ ਕੀ ਹੈ ਉੱਤੋਂ ਆਪਣੀ ਚਾਂਦੀ ਜਿਹੜੀ ਜਾਂ ਸੋਨਾ ਲਾ ਲਾ ਕੁਛ ਵੀ ਕਰਾਉਣੇ ਆ, ਧਵਾਉਣੇ ਆ, ਉਹ ਲਾਹ ਲੈਂਦੇ ਨੇ ਜੀ, ਜਿਹਦੇ ਨਾਲ ਕੀ ਆਪਣਾ ਜਿਹੜੇ ਗਹਿਣਿਆਂ ਦਾ ਵਜ਼ਨ ਹੈ ਉਹ ਘੱਟ ਜਾਂਦਾ ਹੈਗਾ। ਇਸ ਕਰਕੇ ਤੁਸੀਂ ਇਹਨੂੰ ਆਪਦੇ ਘਰੇ ਹੀ ਧੋ ਸਕਦੇ ਹੋ, ਤੁਹਾਨੂੰ ਕਿਤੇ ਵੀ ਸੁਨਿਆਰ ਕੋਲੇ ਜਾਣ ਦੀ ਲੋੜ ਨਹੀਂ ਪੈਂਦੀ।
ਇਹਨੂੰ ਚੰਗੀ ਤਰ੍ਹਾਂ ਤੁਸੀਂ ਰਬ ਕਰ ਲਓ। ਇਸ ਤੋਂ ਬਾਅਦ ਇਹਨੂੰ ਆਪਾਂ ਕੀ ਹੈ, ਗਰਮ ਪਾਣੀ ਦੇ ਨਾਲ ਧੋਵਾਂਗੇ ਜੀ, ਨਿੱਘੇ ਨਾਲ ਨਹੀਂ ਧੋਣਾ, ਨਾ ਤਾਂ ਠੰਡੇ ਨਾਲ ਧੋਣਾ, ਥੋੜ੍ਹਾ ਜਿਹਾ ਗਰਮ ਪਾਣੀ ਲਓ। ਜੇ ਹੋ ਸਕੇ ਤਾਂ ਤੁਸੀਂ ਆਰਓ ਵਾਲਾ ਪਾਣੀ ਜ਼ਰੂਰ ਵਰਤੋ, ਆਰਓ ਵਾਲਾ ਪਾਣੀ ਨਾਲ ਕੀ ਇਹਦੇ ਦਾਗ ਜ਼ਿਆਦਾ ਪੈਂਦੇ ਨਹੀਂ। ਆਹ ਦੇਖੋ, ਚੂੜੀ ਤੁਹਾਡੇ ਸਾਹਮਣੇ ਸਾਫ਼ ਕੀਤੀ।
ਹਾਂਜੀ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਬਾ ਦਿਓ ਤਾਂ ਕਿ ਤੁਹਾਨੂੰ ਹਰੇਕ ਵੀਡੀਓ ਦਾ ਅਪਡੇਟ ਹੈ ਜਿਹੜਾ ਮਿਲ ਸਕੇ। ਤੇ ਮਤਲਬ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ ਵੀਡੀਓ, ਕਿਉਂਕਿ ਇਹ ਵੀਡੀਓ ਜਿਹੜੀ ਹਰੇਕ ਦੇ ਕੰਮ ਦੀ ਹੈਗੀ। ਆਪਣੇ ਹਰੇਕ ਦੇ ਘਰਾਂ ਦੇ ਵਿੱਚ ਗਹਿਣੇ ਜ਼ਰੂਰ ਹੁੰਦੇ ਨੇ, ਬੱਚਿਆਂ ਦੇ ਹੁੰਦੇ ਨੇ, ਲੇਡੀਜ਼ ਕੋਲ ਹੁੰਦੇ ਨੇ, ਜੈਂਟਸ ਕੋਲ, ਕਿਉਂਕਿ ਇਹਨੂੰ ਆਪਾਂ ਘਰੇ ਹੀ ਮਤਲਬ ਕੀ ਹੈ, ਆਪਾਂ ਸਾਫ਼ ਕਰ ਸਕੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਹਰੇਕ ਅਪਡੇਟ ਮਿਲੇ ਜਿਹੜੀ ਵੀ ਅਸੀਂ ਵੀਡੀਓ ਪਾਈਏ। ਆਹ ਦੇਖੋ, ਹੁਣ ਚੂੜੀ ਤੁਸੀਂ ਦੇਖ ਲਓ ਚੰਗੀ ਤਰ੍ਹਾਂ, ਦੇਖੋ ਕਿੰਨੀ ਚਿੱਟੀ ਨਿਕਲ ਆਈ ਜੀ। ਉਹੀ ਚੂੜੀ ਹੈ ਜਿਹੜੀ ਆਪਾਂ ਪਹਿਲਾਂ ਕਾਲੀ ਹੋਈ ਪਈ ਸੀ ਜਮਾਂ। ਤੁਸੀਂ ਇੱਦਾਂ ਆਪਦੇ ਗਹਿਣੇ ਜਿਹੜੇ ਘਰੇ ਸਾਫ਼ ਕਰ ਸਕਦੇ ਹੋ। ਇਸ ਕਰਕੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰੇਕ ਜਿਹੜਾ ਇਹ ਇੱਕ ਮਤਲਬ ਜਦੋਂ ਕੋਈ ਸੁਨਿਆਰ ਕੋਲ ਜਾਂਦਾ ਤਾਂ ਉਹਦਾ ਨੁਕਸਾਨ ਹੋ ਜਾਂਦਾ ਹੈਗਾ। ਸੋਨਾ ਜਿਹੜੀ ਚਾਂਦੀ ਹੈ ਸੁਨਿਆਰ ਭੋਰ ਲੈਂਦੇ ਨੇਗੇ। ਇਹਦੇ ਤੇ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਹੈਗਾ, ਸਿਰਫ 5-7 ਰੁਪਈਆਂ ਦੇ ਵਿੱਚ ਆਪਾਂ ਆਪਣੇ ਗਹਿਣੇ ਕੀ ਹੈ ਘਰੇ ਹੀ ਸਾਫ਼ ਕਰ ਸਕਦੇ ਹਾਂ, ਨਾ ਕਿ ਆਪਾਂ ਸੁਨਿਆਰ ਕੋਲੇ ਆਪਾਂ ਨੂੰ ਜਾਣ ਦੀ ਬਿਲਕੁਲ ਲੋੜ ਨਹੀਂ ਹੈਗੀ। ਇਹ ਤੋਂ ਬਾਅਦ ਆਪਾਂ ਕੀ ਹੈ ਸੋਨੇ ਚਾਂਦੀ ਜਿਹੜੇ ਸੋਨੇ ਦੇ ਗਹਿਣੇ ਨੇ ਉਹ ਵੀ ਪਾਵਾਂਗੇ, ਵੀਡੀਓ ਜ਼ਰੂਰ।